ਹੈਲੋ ਸੱਜਣੋ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਆਪਾਂ ਇਸ ਵਕਤ ਬੈਠੇ ਹਾਂ ਸਧੌਰੀਆਂ ਦੀ ਮੋਟਰ ਤੇ ਚਾਚੇ ਮਨਿੰਦਰ ਸਿੰਘ ਦੀ ਨਾਲ ਸਾਡੇ ਵੀਰ ਪਾਲੀ। ਤੇ ਤੁਹਾਨੂੰ ਇੱਕ ਆਪਾਂ ਇਹੋ ਜਿਹੀ ਗੱਲ ਦੱਸਣ ਜਾ ਰਹੇ ਹਾਂ ਬਾਈ ਜੀ, ਜਿਹਦੇ ਤੇ ਬਹੁਤ ਵਧੀਆ ਫੈਸਲਾ ਹੈ ਜੀ, ਕਿਉਂਕਿ ਆਮ ਆਪਾਂ ਜ਼ਮੀਨਾਂ ਠੇਕੇ ਤੇ ਦਿੰਨੇ ਆ ਤੇ ਕਈ ਲੋਕ ਤੀਸਰੀ ਫਸਲ ਕੱਢਣ ਦੇ ਬਜਾਏ, ਕਿਉਂਕਿ ਨਾ ਤਾਂ ਠੇਕੇ ਵਾਲਾ ਵੀ ਪਰੇਸ਼ਾਨ ਹੁੰਦਾ, ਮੱਕੀ ਲਾ ਦਿੰਦੇ ਆ, ਜਿਵੇਂ ਕਣਕ ਵੱਢੀ ਗਈ ਆਪਣੀ ਪੈਲੀ ਵਿਹਲੀ ਹੋ ਗਈ, ਝੋਨਾ ਵੱਢਿਆ ਗਿਆ ਹਨਾ, ਵਿਹਲੀ ਹੋ ਜਾਂਦੀ ਆ। ਤੇ ਜਦੋਂ ਆਪਾਂ ਕਣਕਾਂ ਵੱਢਦੇ ਆ ਤੇ ਫਿਰ ਅਗਲੇ ਮਗਰੇ ਮਕਈ ਬੀਜ ਦਿੰਦੇ ਆ ਵੀ ਸ਼ਾਇਦ ਸਾਡੀ ਉਹਨੇ ਚਿਰ ਨੂੰ ਅਸੀਂ ਤੀਸਰੀ ਫਸਲ ਕੱਢ ਲਈਏ। ਉੱਥੇ ਨੁਕਸਾਨ ਹੁੰਦਾ ਹੈ, ਜਾਂ ਤਾਂ ਹੁੰਦਾ ਜਿਹੜਾ ਜ਼ਮੀਨ ਠੇਕੇ ਤੇ ਲੈਂਦਾ ਉਹ ਬੰਦੇ ਦਾ ਵੀ, ਤੇ ਪਰੇਸ਼ਾਨੀ ਘਰ ਵਾਲਿਆਂ ਨੂੰ ਵੀ ਆ ਜਾਂਦੀ ਆ ਵੀ ਭਾਈ ਸਾਹਿਬ ਜੀ ਇਹਨੇ ਮੱਕੀ ਬੀਜੀ ਆਏ ਵਿਹਲੀ ਕ- ਕਦੋਂ ਹੋਊਗੀ। ਤੇ ਇਹ ਵੀਰ ਸਾਡਾ ਪਾਲੀ ਆ, ਇਹਨੇ ਪੰਜ ਕਿੱਲੇ ਤਾਂ ਪਹਿਲੀ ਗੱਲ ਤਾਂ ਇਹ ਵੀ ਦੱਸ ਦਈਏ ਮੱਕੀ ਵਿਕਾਈ ਆ, ਵਿਕਾਊ ਆ ਵੀਰ ਦੇ ਕੋਲ, ਜੇ ਕਿਸੇ ਨੇ ਖਰੀਦਣੀ ਹੋਵੇ ਚਾਰ ਪਾਉਣ ਵਾਸਤੇ ਜਦੋਂ ਮਰਜ਼ੀ।
ਆ
ਡਬਲ ਛੱਲੀ ਪਈ ਹੈ ਤਾਂ ਪੂਰੀ ਛੱਲੀ ਬਣੀ ਆ। ਤੇ ਇਹ ਵੀਰ ਨੇ ਜ਼ਮੀਨ ਠੇਕੇ ਤੇ ਦਿੱਤੀ ਸੀ ਤੇ ਪਰੇਸ਼ਾਨੀ ਬਹੁਤ ਆਉਂਦੀ ਆ ਕਿਸਾਨਾਂ ਨੂੰ। ਤੇ ਬਾਈ ਜੀ ਕੀ ਫੈਸਲਾ ਲਿਆ? ਮੰਨ ਕੇ ਚਲੋ ਆਪਾਂ ਹਾੜੀ ਸੋਹਣੀ ਬੀਜਦੇ ਆ ਤੇ ਵੇਖੋ ਮੁੜ ਕੇ ਆਪਾਂ ਇੱਕ ਦੋ ਵਾਰ ਜ਼ਮੀਨ ਵਾਹ ਕੇ ਤੀਜੀ ਵਾਰ ਚਿੱਕੜ ਮਾਰ ਦਿੰਦੇ ਆ, ਜ਼ਮੀਨ ਵਿਹਲੀ ਹੋਵੇ ਤੇ ਠੇਕੇ ਵਾਲਾ ਵੀ ਕੋਈ ਕਿਰਾਇਆ ਮਾਰਨਾ ਹੁੰਦਾ, ਕੀ ਕਰਨਾ, ਇਹ ਕੰਮ ਕਰਨੇ ਹੁੰਦੇ ਆ ਨਾ।
ਅਸ- ਅਸਲ 'ਚ ਦੱਸਾਂ ਕੀ ਚੱਕਰ ਵਾ?
ਹਾਂਜੀ।
ਮੈਂ ਤੁਹਾਨੂੰ ਸਮਝਾਉਣਾ ਵਾ, ਇਹਨੇ ਪੈਲੀ ਦਿੱਤੀ ਸੀ 2 ਸਾਲ ਵਾਸਤੇ ਠੇਕੇ ਦੇ।
ਦੋ ਸਾਲ ਵਾਸਤੇ ਹਾਂ।
ਹਾਂ ਪਿਛਲੇ ਸਾਲ ਵੀ ਉਹਨੇ ਮਤਲਬ ਪਹਿਲਾਂ ਅ, ਗਾਜਰਾਂ ਇਹ ਪਹਿਲਾਂ ਲਾਇਆ ਝੋਨਾ ਫੇਰ ਗਾਜਰਾਂ
ਝੋਨਾ ਫਿਰ ਗਾਜਰਾਂ।
ਹਾਂ।
ਫੇਰ ਮੱਕੀ।
ਫੇਰ ਮੱਕੀ।
ਚਲੋ ਪਿਛਲੇ ਸਾਲ ਤੇ ਉਹਨੇ ਆਪ ਵਾਲੀ ਤੇ ਝੋਨਾ ਲੇਟ ਹੋ ਗਿਆ ਸੀ, ਐਤਕੀ ਇਹਨੇ ਪੈਲੀ ਲਈ ਹੈ ਛਡਾ ਉੱਥੋਂ।
ਵਾਲੀ। ਛੜਾ, ਠੀਕ ਆ, ਗਾਂ ਦਿੱਤੀ ਠੇਕੇ ਅਗਲੇ ਬੰਦੇ ਨੂੰ ਦਿੱਤੀ ਆ।
ਪੈਲੀ ਛਡਾ ਲਈ ਆ।
ਨਹੀਂ ਨਹੀਂ, ਆਪ ਬੀਜਣੀ।
ਹਾਂ ਹੁਣ ਹੁਣ ਆਪ ਬੀਜਣੀ ਆ।
ਆ ਬੀਜਣੀ ਆ ਅੱਛਾ ਅੱਛਾ।
ਉਹਦੇ ਵਿੱਚ ਹੁਣ ਮੱਕੀ ਆ।
ਮੱਕੀ ਆ।
ਮੱਕੀ ਆ ਤੇ ਮੱਕੀ ਪੱਕਦੀ ਆ ਜਾ ਕੇ 15 ਜੂਨ ਤੋਂ ਬਾਅਦ ਚ।
ਬਿਲਕੁਲ ਬਿਲਕੁਲ।
ਠੀਕ ਆ ਤੇ ਆਪਾਂ ਝੋਨਾ ਲਾਉਣਾ ਹੁੰਦਾ ਵਾ 10 ਜੂਨ ਨੂੰ ਸਟਾਰਟ ਹੋ ਜਾਣਾ ਵਾ।
ਹਾਂਜੀ, ਹਾਂਜੀ। ਸਟਾਰਟਿੰਗ ਆਮ ਹਾਂ, ਕਿਸਾਨ ਹਰ ਇੱਕ ਹੀ ਲਾਉਣਾ ਸ਼ੁਰੂ ਕਰ ਦਿੰਦਾ।
ਤੇ ਇਹ ਮਤਲਬ ਆਂਦਾ ਮੇਰੇ ਕੋਲ ਟਰੈਕਟਰ ਆ ਦੂਜਾ ਅਹ,
ਛੋਟਾ।
ਛੋਟਾ ਬਿਲਕੁਲ ਜੀ ਬਿਲਕੁਲ।
ਛੋਟਾ ਵਾ। ਤੇ ਇਹਨੇ ਉਹਨਾਂ ਗੱਲ ਕੀਤੀ ਕਿ ਭਾਊ ਦੂਜਾ ਆਪਣਾ ਚਿੱਕੜ ਮੈਂ ਕਿਵੇਂ ਮਾਰੂੰਗਾ ਤੂੰ ਤੇ
ਤੇ ਮੈਂ ਕਿਵੇਂ ਬਣਾਉਂਗਾ ਪੈਲੀ
ਚਿੱਕੜਾ ਵੀ ਦੇਣ ਐਂਡ ਵੜ ਕੇ ਕਿ ਮੈਂ ਮੇਰਾ ਝੋਨਾ ਕਦੋਂ ਮੇਰੇ ਬਿਲਕੁਲ
ਟੰਡਲ ਵੱਢ ਕੇ ਉੱਤੋਂ ਛੱਡ ਕੇ ਚਲ ਜਾਣਾ ਮੇਰਾ ਹੀ ਝੋਨਾ ਕਦੋਂ ਲੱਗੂਗਾ?
ਹੂੰ।
ਬਿਲਕੁਲ।
ਉਹ ਬੰਦੇ ਨੇ ਮਤਲਬ ਇਹਦਾ ਪੂਰਾ ਸਾਥ ਦਿੱਤਾ ਵਾ।
ਹੂੰ।
ਉਹਨੇ ਆਖਿਆ ਤੂੰ ਮੱਕੀ ਜੇ ਵਿਕਦੀ ਆ ਤੇ ਵੇਚ ਲਾ।
ਹੂੰ।
ਠੀਕ ਆ, ਪੈਸੇ ਤੇ ਚਲੋ ਉਹਨੇ ਹੀ ਲੈਣੇ ਆ।
ਅੱਛਾ।
ਇਹਨੂੰ ਆਂਦਾ ਤੂੰ ਵੇਚ ਲਾ, ਚਾਰ ਜਿਹਨੇ ਪਾਉਣਾ ਪਾ ਲੇ।
ਹਾਂ।
ਅਗਰ ਇਹ ਪੱਕ- ਮਤਲਬ ਜਦੋਂ ਮੱਕੀ
ਨਹੀਂ ਵਿਕਦੀ।
ਹਾਂ
ਹੂੰ।
ਵਿਕਦੀ ਤੇ ਫਿਰ ਜਦੋਂ ਪਕਾਵੀ ਹੋਈ ਨਾ ਮੱਕੀ ਉਦੋਂ ਅਸੀਂ ਉੱਤੋਂ ਵੱਢ ਕੇ ਉਹ ਆਂਦਾ ਚਿੱਕੜ ਮੈਂ ਦੋਹਰਾ ਵੱਜੇ ਤੀਹਰਾ ਵੱਜੇ ਚਿੱਕੜ ਮੈਂ ਮਾਰ ਕੇ ਦਊਂਗਾ ਬੰਦੇ ਮੇਰੇ ਹੋਣਗੇ ਪਨੀਰੀ ਤੇਰੀ ਹੋਊਗੀ ਤੇ
ਅੱਛਾ ਹਾਂ। ਵਾਹ ਵਾਹ ਬਈ ਬਿਲਕੁਲ ਵਾਹ ਜੱਟਾ
ਲਵਾ ਕੇ ਦਊਂਗਾ ਸਾਰਾ ਕੁਝ
ਝੋਨਾ ਮੈਂ ਲਾ ਕੇ ਦਊਂ।
ਲਵਾ ਕੇ।
ਕਰਕੇ ਦਊਂ, ਚਿੱਕੜ ਮਾਰ ਕੇ ਦਊਂ, ਭਾਵੇਂ ਤਿੰਨ ਰਾ ਵਾਹੁਣਾ ਪਵੇ, ਚਾਰ ਰਾ ਵਾਹੁਣਾ ਪਵੇ, ਤੇਲ ਮੇਰਾ, ਟਰੈਕਟਰ ਮੇਰਾ
ਹੂੰ ਆ
ਵਾਹ ਬਈ ਵਾਹ
ਹੂੰ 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 ਹੂੰ
ਮੈਂ ਵਾਹ ਕੇ ਬਣਾ ਕੇ ਦਊਂ ਤੈਨੂੰ ਪੈਲੀ। ਹੂੰ।
ਆ ਹੁੰਦੀ ਆ ਗੱਲ
ਇਹਦੇ ਠੇਕੇ ਵਾਲੇ ਨੇ
ਫੇਰ ਉਹਨੇ ਆਹ ਵੀ ਵੱਟ ਵੀ ਜੇ ਕੋਈ ਵੱਢੀ ਹੋਈ ਟੁੱਟੀ ਹੋਈ ਉਹ ਵੀ ਮੈਂ ਆਪਦੇ ਬੰਦੇ ਲਾ ਕੇ ਦਿਹਾੜੀਏ ਤੇ ਬੰਨ ਕੇ ਦਊਂ ਤੈਨੂੰ।
ਹਾਂ।
ਹੂੰ
ਬਣ ਕੇ ਤੂੰ ਬੜੀ
ਹਾਂ,
ਹੂੰ ਹੂੰ
ਯਾਰ ਤੇ ਵਾਹ ਜੀ ਵਾਹ।
ਸਾਰੀ ਗੱਲ ਦਾ ਉਹਨੇ ਸਿੱਧੀ ਕੀਤੀ ਆਪਣੇ ਨਾਲ।
ਇਹ ਮੈਨੂੰ ਸਭ ਪਤਾ ਵਾ ਇਹ ਹਰੇਕ ਸਾਲ ਦਿੱਕਤ ਆਉਂਦੀ ਆ।
ਹਾਂ, ਉਹਨੇ
ਦਿੱਕਤ ਆਉਂਦੀ ਆ ਆਮ ਕਿਸਾਨਾਂ ਨੂੰ।
ਕਿਉਂ ਜਦੋਂ ਮਤਲਬ ਉਹ ਮਕਈ ਲਾ ਲੈਂਦਾ ਵਾ ਤੇ ਉਸ ਤਰ੍ਹਾਂ ਦੇ ਆਪਾਂ ਪੈਲੀ ਕਰਨੀ ਹੁੰਦੀ ਆ ਵਿਸਾਖ 'ਚ ਵਿਹਲੀ ਕਣਕਾਂ ਵੱਢ ਕੇ 2 ਮਹੀਨੇ ਵਿਹਲੀਆਂ ਰਹਿੰਦੀਆਂ ਪੈਲੀਆਂ।
ਬਿਲਕੁਲ ਜੀ ਬਿਲਕੁਲ। ਵੇਲੀ ਬਿਲ- ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ।
ਪਰ ਜਦੋਂ ਆਪਾਂ ਮੱਕੀ ਬੀਜਤੀ ਫੇਰ ਪੈਲੀ ਨਹੀਂ ਵਿਹਲੀ ਰਹਿੰਦੀ ਫੇਰ ਅਗਲੇ ਬੰਦੇ ਨੂੰ ਦਿੱਕਤ ਆਉਂਦੀ ਆ।
ਹਾਂਜੀ। ਦਿੱਕਤ ਆਉਂਦੀ ਆ।
ਮੰਨ ਲਾ ਹੁਣ ਆਪਾਂ ਪੈਲੀ ਠੇਕੇ ਤੇ ਚੇਂਜ ਕਰਨੀ ਆ ਕਿਸੇ ਕੋਲ ਤੇ ਉਦੋਂ ਜਿਹੜਾ ਦੂਜਾ ਕਿਸਾਨ ਹੁੰਦਾ
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਉਹਨੇ ਤੰਗੀ ਹੋਣੀ ਉਹਨੂੰ।
ਤੰਗੀ ਹੋਣੀ ਆ।
ਉਹਨੂੰ ਤੰਗੀ ਆਉਣੀ ਆਉਣੀ।
ਆਉਣੀ ਆ ਵੇਖੋ ਸਾਡੇ ਹੀ ਰਿਸ਼ਤੇਦਾਰ ਮੇਰੇ ਸਕੇ ਮਾਮਾ ਜੀ ਉਹਨਾਂ ਦੀ 4 ਕਿੱਲੇ ਜ਼ਮੀਨ ਆ ਦਰਿਆ ਤੋਂ ਪਾਰ ਉਹਨਾਂ ਨੇ ਦਿੱਤੀ ਆ ਠੇਕੇ ਤੇ।
ਹੂੰ। ਅੱਛਾ।
ਉਧਰੋਂ ਠੇਕੇ ਵਾਲਾ ਬਾਈ ਆਖਣ ਡਿਆ ਭਾਊ ਜੀ ਮੈਂ ਪ- ਜਲਦੀ ਮੈਨੂੰ ਪੈਲੀ ਇੱਕ ਤਰੀਕ ਨੂੰ ਵਿਹਲੀ ਚਾਹੀਦੀ ਆ।
ਹਾਂ ਹਾਂ ਹਾਂ।
ਭਾਊ ਮੈਂ ਕੰਪਿਊਟਰ ਕਰਾਇਆ ਫੇਰ ਨਾ ਦੋ ਤਿੰਨ ਵਾਰ ਪੈਲੀ ਵਾਹੁਣੀ ਕੋਈ ਵੱਟ ਬੰਨਾ ਵੀ ਘਰ ਲਪਿਆ ਹੋਵੇ ਤੇ ਉਹ ਵੀ ਪੂਰਨਾ ਹਨਾ?
ਹੂੰ ਹੂੰ ਹੂੰ। ਆ ਵੱਟਾਂ ਬੰਨੇ ਵੀ ਸਹੀ ਗੱਲ।
ਤੇ ਅਗਲੇ ਬੰਨੇ ਜੇ ਬੰਦਾ ਕੋਈ ਨਿਆਂ ਨਾ ਦਊ ਤੇ ਫਿਰ ਜ਼ਿਆਦਾ।
ਹੂੰ ਹੂੰ ਹੂੰ।